ਅਕਾਲ ਜੀ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਅੱਜ ਆਪਾਂ ਜਿਹੜੇ ਵੀ ਤੁਹਾਨੂੰ ਸੂਟ ਦਿਖਾਉਣੇ ਆ, ਬੀਬੀ ਨੂੰ ਐਨਕ ਲਾ ਲੈਣ ਦਿਓ, ਫਿਰ ਦਿਖਾਉਣੇ ਆ।
ਚਲ।
ਲਓ ਜੀ, ਬੀਬੀ ਦੀ ਐਨਕ ਲੱਗ ਗਈ ਹੈ। ਜਿੰਨਾ ਚਿਰ ਬੀਬੀ ਨੂੰ ਸਹੀ ਨਹੀਂ ਦਿਖੂਗਾ ਵੀਡੀਓ ਦੇ ਵਿੱਚ, ਓਨੀ ਦੇਰ ਆਪਾਂ ਸੂਟ ਸਹੀ ਦਿਖਾ ਹੀ ਨਹੀਂ ਸਕਦੇ ਤੁਹਾਨੂੰ, ਕਿਉਂਕਿ ਦੱਸਣਾ ਆਪਾਂ ਨੂੰ ਬੀਬੀ ਨੇ ਹੀ ਆ ਵੀ ਇਹ ਸਹੀ ਦਿਖ ਰਿਹਾ ਕਿ ਨਹੀਂ ਦਿਖ ਰਿਹਾ। ਠੀਕ ਹੈ ਜੀ, ਸੋ ਬੀਬੀ ਦਾ ਵੀ ਐਨਕ ਲਾਉਣਾ ਬਹੁਤ ਜ਼ਰੂਰੀ ਸੀਗਾ। ਤੇ ਅੱਜ ਆਪਾਂ ਜਿੰਨੇ ਵੀ ਤੁਹਾਨੂੰ ਸੂਟ ਦਿਖਾ ਰਹੇ ਆ, ਇਹ ਤੁਸੀਂ ਜਾਗੋ ਲਈ ਰੈਡੀ ਕਰਾ ਸਕਦੇ ਹੋ ਜਾਂ ਕਿਸੇ ਪਾਰਟੀ ਫੰਕਸ਼ਨ ਲਈ ਰੈਡੀ ਕਰਾ ਸਕਦੇ ਹੋ, ਵਿਆਹ ਸ਼ਾਦੀਆਂ ਲਈ ਰੈਡੀ ਕਰਾ ਸਕਦੇ ਹੋ। ਬਹੁਤ ਘੱਟ ਰੇਟ ਤੇ ਬਹੁਤ ਵੱਡੇ ਡਿਸਕਾਊਂਟ ਤੇ ਸੂਟ ਆ ਜਿਹੜੇ ਅੱਜ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅਸੀਂ ਸਟਾਕ ਕਲੀਅਰ ਕਰ ਰਹੇ ਹਾਂ। ਲਓ ਜੀ, ਪਹਿਲਾ ਸੂਟ ਇਹਨਾਂ ਦਾ, ਚਾਹੇ ਤਾਂ ਤੁਸੀਂ ਸੂਟ ਬਣਾਓ ਸਲਵਾਰ ਨਾਲ, ਚਾਹੇ ਤੁਸੀਂ ਸ਼ਰਾਰਾ ਬਣਾਓ, ਠੀਕ ਹੈ ਜੀ, ਜੋ ਮਰਜ਼ੀ ਬਣਾਓ। ਆਹ ਲਓ, ਪਹਿਲਾ ਹੈਗਾ ਇਹ ਵਾਲਾ। ਕੋਈ ਛੋਟੀ ਲੈਂਥ ਨਹੀਂ ਹੈ ਇਹਦੀ, ਬਹੁਤੀ ਜ਼ਿਆਦਾ ਛੋਟੀ ਲੈਂਥ ਨਹੀਂ ਹੈ। ਅੱਜ ਕੱਲ੍ਹ ਵੈਸੇ ਲੰਬੇ ਚੱਲ ਵੀ ਨਹੀਂ ਰਹੇ ਬਹੁਤੇ, ਫਿਰ ਵੀ ਮੈਂ ਤੁਹਾਨੂੰ ਇਹਨਾਂ ਦੀ ਲੈਂਥ ਵਗੈਰਾ ਨਾਪ ਦਿੰਦੀ ਹਾਂ। ਬਹੁਤ ਹੀ ਘੱਟ ਰੇਂਜ ਦੇ ਵਿੱਚ ਇਹ ਤੁਹਾਨੂੰ ਸੂਟ ਮਿਲਣ ਵਾਲੇ ਨੇ ਜਾਰਜਟ ਦੇ ਉੱਪਰ।
ਆਹ ਰੰਗ ਸਹੀ ਹੈ, ਇੱਥੇ ਦੇਖ ਰਹੇ ਬਸ।
ਦੇਖ ਲਓ ਜੀ, ਲਓ ਇਹਦੀ ਲੈਂਥ 40 ਹੈ ਜੀ ਤੇ ਜਾਰਜਟ ਤੇ ਬਣਿਆ ਹੋਇਆ ਸੂਟ ਹੈ ਇਹ। ਤੇ ਇਹਦਾ ਦੇਖੋ ਤੁਸੀਂ, ਇਹ ਹੋ ਗਿਆ ਫਰੰਟ, ਠੀਕ ਹੈ ਜੀ। ਘੇਰਾ ਵੀ ਨਾਪ ਦਿਆਂ। ਲਓ ਜੀ, ਘੇਰਾ ਮਿਲੂਗਾ ਤੁਹਾਨੂੰ ਇਹਦਾ 20, ਕਿਉਂਕਿ ਇਹ ਯੰਗ ਕੁੜੀਆਂ ਹੀ ਨਹੀਂ ਪਾਉਣੇ ਹੁੰਦੇ ਆ ਤੇ ਰੈੱਡ ਵਗੈਰਾ ਹਨਾ, ਉਹ ਪਤਲੀਆਂ ਹੀ ਹੁੰਦੀਆਂ ਨੇ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਬਾਜੂ ਦੇਖੋ ਤੁਸੀਂ, ਕਿੰਨਾ ਵਰਕ ਹੋਇਆ ਹੋਇਆ ਬਾਜੂ ਤੇ। ਆਹ ਲਓ, ਇੰਨਾ ਸਾਰਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ। ਤੇ ਨਾਲ ਮਿਲੂਗਾ ਜੀ ਤੁਹਾਨੂੰ ਇਹ ਵਾਲਾ, ਚਾਹੇ ਤੁਸੀਂ ਇਹਦੀ ਸਲਵਾਰ ਬਣਾਓ, ਚਾਹੇ ਤੁਸੀਂ ਇਹਦਾ ਸ਼ਰਾਰਾ ਬਣਾਓ। ਆਹ ਲਓ, ਕੀ ਬਾਤ ਹੈ, ਬਹੁਤ ਵਧੀਆ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ, ਤੇ 1500 ਦੇ ਵਿੱਚ ਮਿਲ ਜੂਗਾ। ਇਸ ਤੋਂ ਘੱਟ ਜੇ ਕਿਤੇ ਮਿਲਦਾ ਹੋਇਆ ਮੈਨੂੰ ਲਿਆ ਦਿਓ। ਲਓ ਜੀ, 1500 'ਚ ਇਹ ਵਾਲਾ ਸੂਟ ਤੁਹਾਨੂੰ ਮਿਲ ਜੂਗਾ, ਫੁਲਕਾਰੀ ਵਰਕ ਦਾ ਸੂਟ, ਬਹੁਤ ਜ਼ਿਆਦਾ ਪਿਆਰਾ ਬਣਨ ਵਾਲਾ ਸੂਟ ਹੈ। ਤੇ ਇਹ ਫੰਕਸ਼ਨਾਂ ਤੇ, ਜਾਗੋ ਵਗੈਰਾ ਤੇ ਬਹੁਤ ਵਧੀਆ ਲੱਗਦੇ ਨੇ ਸੂਟ। ਲਓ ਜੀ, ਇੱਕ ਇਹਦੇ 'ਚ ਤੁਹਾਨੂੰ ਮੈਂ ਹੋਰ ਦਿਖਾਉਣੀ ਆ।
ਪਤਾ ਨਹੀਂ ਇਹ 'ਚ ਕੋਈ ਕਲਰ ਡਿਫਰੈਂਸ ਹੈਗਾ ਕਿ ਨਹੀਂ ਹੈਗਾ।
ਇੱਕੋ ਕਲਰ ਜਿਹਾ ਲੱਗਦਾ।
ਸੇਮ ਹੀ ਲੱਗ ਰਿਹਾ ਮੈਨੂੰ ਹਨਾ। ਚਲੋ ਫਿਰ ਵੀ ਦੇਖ ਲਓ, ਜੇ ਕੋਈ ਮਾੜਾ ਮੋਟਾ ਹੋਇਆ ਤਾਂ ਤੁਸੀਂ ਚੈੱਕ ਕਰ ਲਿਓ। ਬਾਕੀ ਸਾਰਾ ਕੁਝ ਲੈਂਥ ਘੇਰਾ ਸੇਮ ਹੀ ਹੈ, ਸਾਰਾ ਕੁਝ ਉਦਾਂ ਹੀ ਸੇਮ ਰਹੂਗਾ, ਠੀਕ ਹੈ ਜੀ। ਲਓ, ਤੇ ਉਦਾਂ ਹੀ ਤੁਹਾਨੂੰ ਇਹ ਸਲਵਾਰ ਮਿਲੂਗੀ। ਪੂਰੀ ਸਲਵਾਰ ਦੇ ਉੱਪਰ 2.5 ਮੀਟਰ ਸਟੱਫ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਫੁਲਕਾਰੀ ਵਰਕ। ਹੁਣ ਮੈਂ ਤੁਹਾਨੂੰ ਆਹ ਸੂਟ ਦਿਖਾਉਣੀ ਆ। ਇਹ ਪੈਰਟ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਪੈਰਟ ਕਲਰ ਨਹੀਂ ਹੈਗਾ ਇਹ, ਪਤਾ ਨਹੀਂ ਇਹ ਕਿਹੜਾ ਕਲਰ ਹੈ, ਸੋਹਣਾ ਜਿਹਾ। ਲਓ ਜੀ, ਇਹਦੇ ਵਿੱਚ ਨਾ ਸ਼ਿਮਰ ਦਾ ਟੱਚ ਹੈ, ਬੜਾ ਸੋਹਣਾ ਸੂਟ ਹੈ।
ਇੱਥੇ ਸਹੀ ਹੈ।
ਸ਼ਿਮਰ ਦਾ ਟੱਚ ਹੈ, ਲਸ਼ ਲਸ਼ ਕਰਦੇ ਸੂਟ ਹੈ ਜੀ ਇਹ। ਆਹ ਲਓ, ਇਹ ਨੈਕ ਲੈਂਥ ਵਗੈਰਾ ਸੇਮ ਰਹੂਗੀ ਜੋ ਤੁਹਾਨੂੰ ਮੈਂ ਪਹਿਲਾਂ ਦੱਸਤੀ ਸੀ। ਪਹਿਲੇ ਸੂਟ ਤੋਂ ਤੁਸੀਂ ਦੇਖ ਲਿਓ, ਉਹੀ ਲੈਂਥ ਆਊਗੀ। ਆਹ ਲਓ, ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ।
ਚਮਕਦੀ।
ਹਾਂ, ਬਹੁਤ ਬਹੁਤ ਜ਼ਿਆਦਾ ਚਮਕ ਹੈ ਜੀ ਇਹਦੇ ਵਿੱਚ। ਔਰ ਸਟੱਫ ਹੈ ਨਾ ਜਿਹੜਾ, ਇਹਦੇ ਵਿੱਚ ਬਹੁਤ ਸ਼ਿਮਰ ਹੈ। ਔਰ ਸਟੱਫ ਪਤਾ ਨਹੀਂ ਕੀ ਹੈਗਾ, ਜਾਰਜਟ ਤਾਂ ਨਹੀਂ ਹੈਗੀ ਇਹ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਹੈਗਾ ਇਹਦੀ ਬਾਜੂ, ਪੂਰੀ ਬਾਜੂ ਭਰੀ ਹੋਈ, ਠੀਕ ਹੈ। ਤੇ ਇਹ ਸਲਵਾਰ ਮਿਲੂਗੀ ਜੀ ਨਾਲ ਇਹਦੀ।
ਸੂਟ ਹੀ ਹੈ।
ਨਹੀਂ ਸੌਰੀ, ਇਹ ਤਾਂ ਪੂਰਾ ਸੂਟ ਹੈ।
ਇਹ ਤਾਂ ਪੂਰਾ ਸੂਟ।
ਤੇ ਇਹਦੇ ਨਾਲ ਇਹ ਵੀ ਸੂਟ ਹੈ ਪੂਰਾ, ਇਹਦੇ ਨਾਲ ਪਲੇਨ ਸਲਵਾਰ ਹੈ, ਠੀਕ ਹੈ ਜੀ।
ਹਾਂ।
ਇਹਦੇ ਨਾਲ ਪਲੇਨ ਸਲਵਾਰ ਹੈ। ਇਹ ਫਰੰਟ ਹੈ ਜਿਹੜਾ ਉਹਦਾ ਇਸ ਤਰ੍ਹਾਂ ਦਾ ਮਿਲੂਗਾ, ਆਹ ਲਓ, ਠੀਕ ਹੈ। ਤੇ ਇਹਦਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ, ਇਹ ਜਾਰਜਟ ਨਹੀਂ ਹੈਗਾ, ਲਸ਼ ਲਸ਼ ਕਰਦਾ ਸੂਟ ਹੈ। ਇਹ ਸੂਟ ਤੁਹਾਨੂੰ 1300 ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਇਹ ਜਿਹੜਾ ਪੂਰਾ 5 ਦਾ 5 ਮੀਟਰ ਹੋਊਗਾ, ਪੂਰੇ ਤੇ ਹੀ ਤੁਹਾਨੂੰ ਸਾਰੇ ਤੇ ਇਦਾਂ ਵਰਕ ਮਿਲੂਗਾ, ਸਾਰੇ ਤੇ ਫੁਲਕਾਰੀ ਵਰਕ, ਸਲਵਾਰ ਤੇ ਵੀ ਔਰ ਸ਼ਰਟ ਤੇ ਵੀ, ਠੀਕ ਹੈ ਜੀ। ਕਾਫੀ ਵਧੀਆ ਲੱਗਦਾ ਸੂਟ ਇਹ।
ਇਹ ਵੀ ਚਮਕ ਜੀ ਵਾਲਾ।
ਉਹੀ ਸੇਮ ਸਟੱਫ ਹੈ, ਸ਼ਾਈਨ ਕਰਦਾ, ਬਹੁਤ ਪਿਆਰਾ। ਇਹੋ ਜਿਹੇ ਸੂਟ ਆ ਨੇ ਜਿਹੜੇ ਇਹ ਪਾਰਟੀ ਵੀਅਰ ਸੂਟ ਹੁੰਦੇ ਨੇ ਜੀ। ਲਓ ਜੀ, ਇਹ ਵੀ ਤੁਹਾਨੂੰ 1300 ਦੇ ਵਿੱਚ ਮਿਲ ਜੂਗਾ। ਅਗਲਾ ਸੂਟ ਦੇਖੋ, ਆਹ ਲਓ ਜੀ, ਇਹ 2.5 ਮੀਟਰ ਸਟੱਫ ਹੈ, ਉਹੀ ਸਟੱਫ ਹੈ ਸ਼ਾਈਨ ਕਰਦਾ ਜਿਹੜਾ, ਦਿਖ ਰਿਹਾ ਹੋਣਾ ਇਹਦੀ ਸ਼ਾਈਨ ਕਿੰਨੀ ਜ਼ਿਆਦਾ ਹੈ, ਬਹੁਤ ਜ਼ਿਆਦਾ ਸ਼ਾਈਨ ਹੈ, ਬਹੁਤ ਪਿਆਰਾ ਸੂਟ।
ਆਹ ਰੰਗ ਸਹੀ ਹੈ, ਬਸ ਇੱਥੇ ਵੇਖ ਲਿਆ।
ਬਲੈਕਿਸ਼ ਮਹਿਰੂਨ ਹੈ, 2.5 ਮੀਟਰ ਦੇ ਉੱਪਰ ਇਸ ਤਰ੍ਹਾਂ ਵਰਕ ਮਿਲੂਗਾ ਫੁਲਕਾਰੀ ਵਾਲਾ, ਤੇ 2.5 ਮੀਟਰ ਤੇ ਤੁਹਾਨੂੰ ਆਹ ਵਾਲਾ ਵਰਕ ਮਿਲੂਗਾ। ਲਓ, ਠੀਕ ਹੈ ਜੀ, ਇਹ ਸੂਟ 1500 ਚ ਮਿਲੂਗਾ। ਅਗਲਾ ਦੇਖੋ, ਇਹ ਵੀ ਉਹੀ ਹੈ, ਬਸ ਮਾੜਾ ਮੋਟਾ ਨਾ ਵਰਕ ਦਾ ਜਿਹੜਾ ਕਲਰ ਹੈਗਾ ਥ੍ਰੈਡ ਦਾ, ਉਹਦਾ ਫਰਕ ਪੈ ਜਾਂਦਾ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ, ਕੋਈ ਚੇਂਜ ਨਹੀਂ ਹੈਗੀ ਹੋਰ। ਉਸੇ ਤਰ੍ਹਾਂ ਹੀ ਤੁਸੀਂ ਇਦਾਂ ਕਰਕੇ ਦੇਖ ਸਕਦੇ ਹੋ, ਉਵੇਂ ਘੇਰਾ ਹੋਊਗਾ, ਉਵੇਂ ਬਾਜੂ ਮਿਲਣਗੀਆਂ, ਉਵੇਂ ਨੈਕ ਮਿਲੂਗਾ, ਠੀਕ ਹੈ ਜੀ। ਬਸ ਥੋੜਾ ਬਹੁਤਾ ਥ੍ਰੈਡ ਦਾ ਜਿਹੜਾ ਇਹਦਾ ਫਰਕ ਪੈ ਜਾਂਦਾ। ਇਹ ਇਹਦੇ ਨਾਲ ਉਦਾਂ ਹੀ ਸਲਵਾਰ ਮਿਲੂਗੀ, ਸਲਵਾਰ ਬਣਾਓ ਚਾਹੇ ਸ਼ਰਾਰਾ ਬਣਾਓ, 1500 ਚ। ਅਗਲਾ ਦੇਖੋ, ਇਹ ਵੀ ਪੂਰਾ, ਇਹ 4 ਮੀਟਰ ਹੈ,
ਸਾਰੇ ਤੇ ਕਢਾਈ।
ਸਾਰੇ ਦੇ ਵਿੱਚ ਵਰਕ ਹੈ, ਜਾਰਜਟ ਸਟੱਫ ਹੈਗਾ, ਪਰ ਪੂਰੇ ਦੇ ਵਿੱਚ ਸਾਰੇ 'ਚ ਤੁਹਾਨੂੰ ਫੁਲਕਾਰੀ ਵਰਕ ਮਿਲੂਗਾ। 4 ਮੀਟਰ ਦੇ ਵਿੱਚ ਜਿਹਦਾ ਸੂਟ ਬਣਦਾ ਉਹਨੂੰ 1200 ਦੇ ਵਿੱਚ ਮਿਲ ਜੂਗਾ ਇਹ ਸੂਟ।
ਅਗਲਾ ਦੇਖੋ, ਇਹ ਦੁਪੱਟਾ ਆ ਲਓ, ਇਹ ਤੁਹਾਨੂੰ ਪੂਰਾ ਇਦਾਂ ਦੁਪੱਟਾ ਮਿਲੂਗਾ। ਇਹ ਆ ਲਓ, ਲਓ ਜੀ, ਇਹ ਪੂਰਾ ਹੈਵੀ ਦੁਪੱਟਾ। ਪੱਲੇ ਦੇਖ ਲਓ ਤੁਸੀਂ ਇਹਦੇ, ਕੰਨੀਆਂ ਦੇਖ ਲਓ, ਠੀਕ ਹੈ। ਆ ਲਓ, ਦੋਨੇ ਪੱਲੇ ਦੇਖੋ, ਬਹੁਤ ਹੈਵੀ ਵਰਕ ਹੋਇਆ ਹੋਇਆ ਇਹਦੇ ਤੇ, ਬਹੁਤ ਸਾਰਾ ਹੈਵੀ ਵਰਕ। ਆ ਲਓ, ਠੀਕ ਹੈ ਜੀ। ਇਹ ਇਹਦੇ ਨਾਲ ਹੈ ਦੁਪੱਟਾ, ਇਹ ਉਦਾਂ ਹੀ ਇਹਦਾ ਵਰਕ ਹੈ। ਆ ਲਓ, ਇਹ ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਹੈ, ਬਹੁਤ ਸੋਹਣਾ ਵਰਕ ਹੈ। ਇਹ ਹੈਗਾ ਘੇਰਾ ਔਰ ਇਹ ਬਾਜੂ ਸਾਈਡ ਤੇ, ਠੀਕ ਹੈ ਜੀ। ਲਓ, ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ। ਬਹੁਤ ਹੈਵੀ ਸੂਟ ਹੈ। ਆ ਲਓ ਜੀ, 2000 ਦੇ ਵਿੱਚ ਸੂਟ ਹੈਂ?
ਆਹ ਸੂਟ ਨਹੀਂ ਸੀ? ਇਕੱਲਾ ਕਮੀਜ਼ ਆ ਉਹ?
ਨਹੀਂ, ਆ ਹੈਗੀ ਸਲਵਾਰ।
ਆਹ ਇਕੱਲਾ ਕਮੀਜ਼ ਆ?
ਆ ਸਲਵਾਰ ਹੈ।
ਹਾਂ।
ਇੱਧਰ ਆਹ ਦਿਖਾ ਕੈਮਰਾ।
ਹਾਂ।
ਆ ਸਲਵਾਰ ਹੈ, ਆ ਕਮੀਜ਼ ਹੈ, ਆ ਫੁਲਕਾਰੀ ਹੈ।
ਆਹ ਇਕੱਲਾ ਕਮੀਜ਼ ਹੈ, ਐਡਾ ਭਾਰਾ ਜਿਹਾ।
ਹਾਂ, ਕੱਲਾ ਹੀ ਹੈ। ਇਹ ਤੇ ਵਰਕ ਜ਼ਿਆਦਾ ਹੁੰਦਾ ਨਾ, ਆ ਵਰਕ ਜ਼ਿਆਦਾ ਹੁੰਦਾ ਨਾ, ਤਾਂ ਲੱਗਦਾ।
ਤੈ ਜੀ
ਤੇ ਇਹ 2000 ਦੇ ਵਿੱਚ ਮਿਲੂਗਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹ ਫੁਲਕਾਰੀ ਹੈ, ਜਿਵੇਂ ਤੁਸੀਂ ਪਹਿਲਾਂ ਦੇਖੀ ਉਸੇ ਤਰੀਕੇ ਨਾਲ ਹੀ। ਆ ਲਓ, ਠੀਕ ਹੈ ਜੀ। ਇਹਦੇ ਤੇ ਨਾ ਫਿਨਿਸ਼ਿੰਗ ਵਗੈਰਾ ਕਰਨ ਵਾਲੀ ਹੈਗੀ ਹੈ, ਜਿਵੇਂ ਗੋਟਾ ਵਗੈਰਾ ਲੱਗ ਜੂਗਾ, ਕੁਝ ਵੀ ਲੱਗ ਜੂਗਾ। ਅਗਰ ਅਸੀਂ ਕਰਕੇ ਦੇਣੀ ਆ, ਅਸੀਂ ਕਰਕੇ ਭੇਜ ਦਾਂਗੇ ਤੁਹਾਨੂੰ, ਜਿਵੇਂ ਵੀ ਤੁਸੀਂ ਮਰਜ਼ੀ ਕਰਵਾ ਸਕਦੇ ਹੋ। ਤੇ ਇਹ ਕੱਲੀ ਫੁਲਕਾਰੀ ਹੈ ਜੀ ਅਲੱਗ, ਇਹ ਕਿਸੇ ਦੇ ਨਾਲ ਨਹੀਂ ਹੈਗੀ। ਚਲੋ ਇਹਨੂੰ ਤਾਂ ਛੱਡੋ, ਅੱਗੇ ਦਿਖਾਉਣੀ ਹੈ। ਆ ਲਓ, ਇਹ ਹੈਗਾ ਉਦਾਂ ਹੀ ਸੂਟ, ਸ਼ਿਮਰ ਦਾ ਟੱਚ ਹੈ, ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ ਤਾਂ। ਲਓ, ਠੀਕ ਹੈ। ਆ ਲਓ, ਇਹ ਸਲਵਾਰ ਸਾਰੀ 2.5 ਮੀਟਰ ਦੇ ਵਿੱਚ ਪੂਰਾ ਵਰਕ ਮਿਲੂਗਾ। ਇਹ 1500 ਦਾ ਸੂਟ ਹੈ। ਲਓ ਜੀ, ਅਗਲਾ ਦੇਖੋ, ਇਹ ਸ਼ਰਟ, ਠੀਕ ਹੈ, ਤੇ ਇਹ ਹੈਗੀ ਨਾਲ ਪਲੇਨ ਸਲਵਾਰ। ਲਓ, ਇਹ 1300 ਦਾ। ਅੱਗੇ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ। ਲਓ ਲਓ ਜੀ, ਬਹੁਤ ਸੋਹਣਾ ਸੂਟ ਹੈ। ਲਓ, ਇੱਕ ਪਾਸੇ ਪੈਨਲ, ਇੱਕ ਪਾਸੇ ਦੋ ਫਲਾਵਰ। ਹੁਣ ਮੈਂ ਤੁਹਾਨੂੰ ਘੇਰਾ ਦੱਸਦੀ ਹਾਂ ਤੇ ਲੈਂਥ ਦੱਸਦੀ ਹਾਂ ਇਹਦੀ। ਇਹ 41 ਘੇਰਾ ਜੀ ਇਹਦਾ, 41।
ਇਹ ਘੇਰਾ ਹੈ?
ਘੇਰਾ ਨਹੀਂ, ਲੈਂਥ, ਸੌਰੀ। ਤੇ ਘੇਰਾ ਇਹਦਾ ਹੈਗਾ 23, 23, 23 ਘੇਰਾ। ਤੇ ਆ ਹੈਗੀ ਬਾਜੂ, ਠੀਕ ਹੈ, ਜਾਰਜਟ ਤੇ ਬਣਿਆ ਹੋਇਆ। ਕਈ ਵਾਰੀ ਨਾ ਆਪਾਂ ਕਿਸੇ ਤੋਂ ਵਧੀਆ ਨਵੀਂ ਗੱਲ ਸਿੱਖ ਲੈਂਦੇ ਆ। ਕੱਲ ਇੱਕ ਭੈਣ ਨੇ ਸੂਟ ਰਖਵਾਇਆ ਤੇ ਉਹਨਾਂ ਦਾ ਘੇਰਾ ਵੀ ਹੈ, ਉਹਨਾਂ ਨੇ ਆਪ ਹੀ ਸਗੋਂ ਵਧੀਆ ਮੈਨੂੰ ਆਈਡੀਆ ਦਿੱਤਾ। ਉਹ ਕਹਿੰਦੇ ਡਿਜ਼ਾਈਨਿੰਗ ਕਰ ਸਕਦੇ ਆ ਆਪਾਂ ਵਿਚਾਲੇ ਕੱਟ ਪਾ ਕੇ, ਵਿਚਾਲੇ ਕੱਟ ਪਾ ਕੇ ਨਾ ਪੱਟੀ ਲਾ ਕੇ ਡਿਜ਼ਾਈਨਿੰਗ ਕਰ ਸਕਦੇ ਆ ਔਰ ਘੇਰਾ ਘਟਾ ਸਕਦੇ ਹਾਂ। ਬਹੁਤ ਵਧੀਆ ਗੁੱਡ ਆਈਡੀਆ ਸੀਗਾ। ਲਵੀ ਭੈਣ ਨੇ USA ਤੋਂ, ਉਹਨਾਂ ਦਾ ਆਈਡੀਆ ਸੀ, ਮੈਨੂੰ ਬਹੁਤ ਪਸੰਦ ਆਇਆ। ਲਓ ਜੀ, 1000 ਦਾ ਸੂਟ ਹੈ ਜੇ ਇਕੱਲਾ ਲਓਗੇ, ਜੇ ਨਾਲ ਲਓਗੇ ਕੋਈ ਤਾਂ ਫਿਰ 900 ਦਾ, ਜੇ ਇੱਕ ਹੋਰ ਲਓਗੇ ਨਾਲ।
ਇਹ ਵੀ ਇਹਦੇ ਨਾਲ ਦਾ ਹੀ ਹੈ।
ਇਹ ਵੀ ਇਹਦੇ ਨਾਲ ਦਾ ਹੀ ਹੈ ਔਰ ਰਸਟ ਜਿਹਾ ਕਲਰ ਹੈ ਬਸ।
ਰੰਗ ਵੀ
ਦਿਖਾਉਣ ਦੀ ਵੈਸੇ ਲੋੜ ਨਹੀਂ ਹੈ ਹੁਣ ਅੱਗੇ ਸਾਰਾ ਖੁੱਲਣ ਦੀ। ਇਹ ਰਸਟ ਕਲਰ ਦੇ ਵਿੱਚ ਹੈ।
ਬਹੁਤ ਸੋਹਣਾ ਰੰਗ
ਠੀਕ ਹੈ, ਕਲਰ ਬਹੁਤ ਸੋਹਣਾ ਲੱਗਦਾ ਇਹ ਵੀ। ਆ ਲਓ 1000 ਚ। ਆਹ ਸੂਟ ਇੱਕੋ ਹੀ ਆ, ਸਾਰਿਆਂ ਨੂੰ ਮਿਲਣਾ ਨਹੀਂ, ਇਸ ਕਰਕੇ ਸਾਰੇ ਨਾ ਹੀ ਮੰਗਿਓ।
ਇੱਕ ਹੀ ਹੈ।
ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਬਸ। ਆ ਲਓ। ਲਓ ਜੀ, ਇਹ ਹੈਗਾ ਇਹਦਾ ਘੇਰਾ। ਘੇਰਾ ਦੱਸ ਦਿੰਨੀ ਆ ਕਿੰਨਾ ਹੋਊਗਾ। ਤੇ ਇੱਕ ਘੇਰਾ ਬਣੂਗਾ ਜੀ। ਜੇ ਘੱਟ ਕਰਨਾ ਤੁਸੀਂ ਤਾਂ ਘੱਟ ਜਿੰਨਾ ਮਰਜ਼ੀ ਕਰ ਲਿਓ, 17 18 ਤੱਕ ਲਿਜਾ ਸਕਦੇ ਹੋ। ਇਹ ਘੇਰਾ ਰਹੂਗਾ ਇਹਦਾ, ਦੋ ਫਲਾਵਰ ਪਏ ਹੋਏ ਨੇ ਘੇਰੇ ਤੇ, ਬਹੁਤ ਸੋਹਣਾ ਸੂਟ ਹੈ, ਬੋਟਲ ਗ੍ਰੀਨ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਲਓ, ਬਾਜੂ ਤੇ ਕਰ ਲਓ, ਸਲਵਾਰ ਤੇ ਕਰ ਲਓ, ਤੁਹਾਡੀ ਮਰਜ਼ੀ ਹੈ, ਜਿੱਥੇ ਮਰਜ਼ੀ ਕਰ ਲਓ ਇਹਨੂੰ। ਠੀਕ ਹੈ ਜੀ। ਲਓ, ਇਹ ਸੂਟ 1200 ਦੇ ਵਿੱਚ ਮਿਲੂਗਾ, ਅਗਰ ਕੋਈ ਹੋਰ ਸੂਟ ਨਾਲ ਲੈਣੇ ਹੋ ਤਾਂ 1100 ਚ।
ਰੰਗ ਨਹੀਂ ਸਹੀ ਹੈ।
ਲਓ ਜੀ, ਇੱਕ ਮੈਂ ਤੁਹਾਨੂੰ ਨਾ ਫੁਲਕਾਰੀ ਦਿਖਾਉਣੀ ਹੈ, ਕੱਲੀ ਫੁਲਕਾਰੀ, ਗੋਟਾ ਵਗੈਰਾ ਲੱਗਿਆ, ਪੂਰੀ ਸੈਮੀ ਚਨੌਨ ਦੇ ਉੱਪਰ ਬਣੀ ਹੋਈ ਹੈ।
ਤਿਆਰ ਹੋਈ ਵੀ ਹੈ।
ਆ ਲਓ, ਪੂਰੀ ਐਨ ਰੈਡੀ ਹੈ। ਠੀਕ ਹੈ, ਇਹ ਆ ਲਓ, ਗੋਟਾ ਦੇਖ ਲਓ ਤੁਸੀਂ, ਜਿਹੜੇ ਉਲਝੇ ਜਿਹੇ ਗੋਟੇ ਨਹੀਂ ਹੁੰਦੇ, ਉਹ ਵਾਲਾ ਗੋਟਾ ਲੱਗਿਆ ਹੋਇਆ। ਇਹੀ ਸੋਹਣੇ ਲੱਗਦੇ ਹੁੰਦੇ ਇਹਨਾਂ ਨੂੰ ਲੱਗੇ ਹੋਏ। ਕਾਫੀ ਵਧੀਆ ਮਤਲਬ ਕਿ ਫੁਲਕਾਰੀ ਹੈਗੀ ਆ ਇਹ। ਕਿਸੇ ਨੇ ਪਾਣੀ ਵਾਰਨਾ ਹੈ, ਕਿਸੇ ਨੇ ਜਾਗੋ ਤੇ ਲੈਣੀ ਹੈ, ਕੋਈ ਸ਼ਗਨ ਕਰਨ ਲਈ ਲੈਣੀ ਆ, ਉਹਦੇ ਲਈ ਬਹੁਤ ਵਧੀਆ ਹੈਗੀ ਹੈ।
ਜਾਗੋ ਵਾਲੀ ਬਹੁਤ ਸੋਹਣੀ।
ਬਹੁਤ ਸੋਹਣੀ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।